Bank ਸਾਡੇ ਜੀਵਨ ਦਾ ਇੱਕ ਅਹਿਮ ਹਿੱਸਾ ਬਣ ਗਿਆ ਹੈ। ਅਜਿਹੇ 'ਚ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਕਿਹੜੇ ਦਿਨ ਬੈਂਕਾਂ 'ਚ ਛੁੱਟੀਆਂ ਹੋਣ ਵਾਲੀਆਂ ਨੇ। ਭਾਰਤੀ ਰਿਜ਼ਰਵ ਬੈਂਕ ਆਪਣੀ ਵੈਬਸਾਈਟ ਤੇ ਹਰ ਮਹੀਨੇ ਛੁੱਟੀਆਂ ਦੀ ਸੂਚੀ ਜਾਰੀ ਕਰਦਾ ਹੈ। ਆਰਬੀਆਈ ਮੁਤਾਬਕ August ਵਿੱਚ ਵੱਖ-ਵੱਖ ਕਾਰਨਾਂ ਕਰਕੇ ਬੈਂਕ 14 ਦਿਨ ਬੰਦ ਰਹਿਣਗੇ। ਅਜਿਹੀ ਸਥਿਤੀ ਵਿੱਚ ਤੁਸੀਂ ਇਹ ਜਾਣਕਾਰੀ ਇਕੱਠੀ ਕਰ ਸਕਦੇ ਹੋ ਅਤੇ ਅਗਲੇ ਮਹੀਨੇ ਲਈ ਬੈਂਕ ਨਾਲ ਸੰਬੰਧਿਤ ਕੰਮ ਦੀ ਯੋਜਨਾ ਬਣਾ ਸਕਦੇ ਹੋ। August 'ਚ ਰੱਖੜੀ ਅਤੇ ਜਨਮ ਅਸ਼ਟਮੀ ਵਰਗੇ ਵੱਡੇ ਤਿਉਹਾਰ ਆ ਰਹੇ ਨੇ। ਇਸ ਤੋਂ ਇਲਾਵਾ 15 August ਨੂੰ ਸੁਤੰਤਰਤਾ ਦਿਵਸ ਵੀ ਮਨਾਇਆ ਜਾਵੇਗਾ। ਅਜਿਹੀ ਸਥਿਤੀ ਵਿੱਚ ਤੁਹਾਨੂੰ ਬੈਂਕ ਨਾਲ ਸੰਬੰਧਿਤ ਕੰਮ ਸਮੇਂ ਸਿਰ ਨਿਪਟਾਣੇ ਹੋਣਗੇ ਤਾਂ ਜੋ ਤੁਸੀਂ ਸਮੱਸਿਆਵਾਂ ਤੋਂ ਬਚ ਸਕੋ। ਇਸ ਨਾਲ ਤੁਹਾਡੇ ਸਮੇਂ ਦੀ ਬਰਬਾਦੀ ਨਹੀਂ ਹੋਵੇਗੀ। ਰੱਖੜੀ, ਜਨਮ ਅਸ਼ਟਮੀ ਅਤੇ ਸੁਤੰਤਰਤਾ ਦਿਵਸ ਤੇ ਦੇਸ਼ ਭਰ 'ਚ ਬੈਂਕ ਹੋਲੀਡੇ ਹੋਣਗੀਆਂ। ਇਸ ਤੋਂ ਇਲਾਵਾ ਦੇਸ਼ ਭਰ ਵਿੱਚ 4 ਐਤਵਾਰ ਅਤੇ 2 ਸ਼ਨੀਵਾਰ ਨੂੰ ਵੀ ਬੈਂਕ ਬੰਦ ਰਹਿਣਗੇ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ 'ਚ ਆਉਣ ਵਾਲੇ ਤਿਉਹਾਰਾਂ ਤੇ ਵੀ ਛੁੱਟੀ ਰਹੇਗੀ। 3 August ਕੇਰ ਪੂਜਾ, ਅਗਰਤਲਾ ਵਿੱਚ ਛੁੱਟੀ। 4 August ਐਤਵਾਰ, ਪੂਰੇ ਦੇਸ਼ 'ਚ ਛੁੱਟੀ ਰਹੇਗੀ। 7 August ਹਰਿਆਲੀ ਤੀਜ, ਹਰਿਆਣਾ ਵਿੱਚ ਛੁੱਟੀ। 8 August ਨੂੰ ਗੰਗਟੋਕ ਵਿੱਚ ਛੁੱਟੀ। 10 August ਦੂਜਾ ਸ਼ਨੀਵਾਰ, ਪੂਰੇ ਦੇਸ਼ ਵਿੱਚ ਛੁੱਟੀ। 11 August ਐਤਵਾਰ, ਦੇਸ਼ ਵਿੱਚ ਛੁੱਟੀ ਪੂਰੇ। 13 August ਨੂੰ ਇੰਫਾਲ ਵਿੱਚ ਛੁੱਟੀ ਰਹੇਗੀ, ਇਸ ਦਿਨ ਉੱਧਰ ਕੋਈ ਤਿਉਹਾਰ ਹੈ। 15 August ਸੁਤੰਤਰਤਾ ਦਿਵਸ, ਪੂਰੇ ਦੇਸ਼ ਵਿੱਚ ਛੁੱਟੀ ਹੋਵੇਗੀ। 18 August ਨੂੰ ਐਤਵਾਰ ਹੈ, ਇਸ ਦਿਨ ਵੀ ਪੂਰੇ ਦੇਸ਼ 'ਚ ਛੁੱਟੀ ਹੋਵੇਗੀ। 19 August ਰਕਸ਼ਾ ਬੰਧਨ ਹੈ, ਯਾਨੀ ਰੱਖੜੀ ਦਾ ਤਿਉਹਾਰ ਹੈ। ਇਸ ਦਿਨ ਜੈਪੁਰ, ਕਾਨਪੁਰ, ਅਹਿਮਦਾਬਾਦ, ਲਖਨਊ ਸਮੇਤ ਕਈ ਥਾਵਾਂ ਤੇ ਛੁੱਟੀ ਹੋਵੇਗੀ। 30 August ਇਸ ਦਿਨ ਸ਼੍ਰੀ ਨਾਰਾਇਣ ਗੁਰੂ ਜਯੰਤੀ, ਕੋਚੀ ਅਤੇ ਤਿਰੂਵਨੰਤਪੁਰਮ ਵਿੱਚ ਛੁੱਟੀ ਹੋਵੇਗੀ। 24 August ਚੌਥਾ ਸ਼ਨੀਵਾਰ ਹੈ, ਪੂਰੇ ਦੇਸ਼ ਭਰ ਵਿੱਚ ਛੁੱਟੀ ਹੋਵੇਗੀ। 25 August ਐਤਵਾਰ ਹੈ, ਇਸ ਦਿਨ ਵੀ ਪੂਰੇ ਦੇਸ਼ 'ਚ ਛੁੱਟੀ ਹੋਵੇਗੀ। 26 August ਜਨਮ ਅਸ਼ਟਮੀ ਹੈ, ਇਸ ਦਿਨ ਵੀ ਪੂਰੇ ਦੇਸ਼ ਵਿੱਚ ਛੁੱਟੀ ਹੋਵੇਗੀ।